ਆਏ ਦਿਨ ਜਲੰਧਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿੱਥੇ ਕਿ ਚੋਰਾਂ ਦੇ ਵੱਲੋਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੇ ਤਾਜ਼ਾ ਮਾਮਲਾ ਦਿਲਖੁਸ਼ਾ ਮਾਰਕੀਟ ਤੋਂ ਸਾਹਮਣੇ ਆਇਆ, ਜਿੱਥੇ ਕਿ ਦਿਨ ਦਿਹਾੜੇ ਚੋਰ ਦੇ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਸਥਾਨਕ ਲੋਕਾਂ ਦੇ ਵੱਲੋਂ ਇਹ ਜਿਹੜਾ ਚੋਰ ਨੂੰ ਫੜ ਲਿਆ ਜਾਂਦਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ ਤੇ ਤਸਵੀਰਾਂ ਇਸ ਘਟਨਾ ਦੀਆਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਨਕਾਬਪੋਸ਼ ਨੌਜਵਾਨ ਦੇ ਵੱਲੋਂ ਬੈਂਕ ਦੇ ਬਾਹਰ ਖੜੇ ਮੋਟਰਸਾਈਕਲ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਉਹ ਕਿੰਨਾ ਚਿਰ ਉੱਥੇ ਖੜ ਕੇ ਆਸ-ਪਾਸ ਦਾ ਨਜ਼ਾਰਾ ਦੇਖਦਾ ਹੈ, ਕੌਣ ਆ ਰਿਹਾ ਹੈ, ਕੌਣ ਜਾ ਰਿਹਾ ਹੈ ਦੇਖਦਾ ਹੈ, ਤੇ ਫਿਰ ਜਦੋਂ ਉਸ ਨੂੰ ਮਾਹੌਲ ਥੋੜਾ ਸਾਫ਼ ਲੱਗਦਾ ਹੈ ਤਾਂ ਉਸਦੇ ਵੱਲੋਂ ਇੱਕ ਮੋਟਰਸਾਈਕਲ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਤੁਰੰਤ ਹੀ ਪਿੱਛੋਂ ਆ ਕੇ ਇੱਕ ਨੌਜਵਾਨ ਦੇ ਵੱਲੋਂ ਉਸ ਨੂੰ ਫੜ ਲਿਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਉੱਥੋਂ ਦੇ ਸਥਾਨਕ ਲੋਕਾਂ ਦੇ ਵੱਲੋਂ ਉਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਾਂ ਦੱਸਦੀ ਹੈ ਕਿ ਸ਼ਹਿਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਚੋਰਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਰਿਹਾ, ਉਹਨਾਂ ਦੇ ਹੌਸਲੇ ਦਿਨੋਂ ਦਿਨ ਬੁਲੰਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਭਾਵੇਂ ਪੁਲਿਸ ਦੀ ਗੱਲ ਕਰੀਏ, ਉਹ ਚੌਵੀ ਘੰਟੇ ਸ਼ਹਿਰ ਦੇ ਵਿੱਚ ਸਤਰਕ ਨਜ਼ਰ ਆ ਰਹੀ ਹੈ, ਪਰ ਫਿਰ ਵੀ ਚੋਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ, ਇਹ ਤਾਜ਼ਾ ਮਾਮਲਾ ਦਿਲਖੁਸ਼ਾ ਮਾਰਕੀਟ ਤੋਂ ਸਾਹਮਣੇ ਆਇਆ, ਜਿੱਥੇ ਕਿ ਦਿਨ ਦਿਹਾੜੇ ਇੱਕ ਚੋਰ ਦੇ ਵੱਲੋਂ ਹੈ ਜਿਹੜਾ ਬੈਂਕ ਦੇ ਬਾਹਰ ਖੜੇ ਮੋਟਰਸਾਈਕਲ ਤੇ ਹੱਥ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਸਥਾਨਕ ਲੋਕਾਂ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਜਾਂਦਾ ਹੈ।
ਭਾਈ, ਮੈਨੂੰ ਮੌਤ ਦਿੱਤੀ ਜਾਵੇ ਭਾਈ। ਮੈਂ ਤੁਹਾਡੇ ਚਲੋ ਮੀਡੀਆ ਦਾ ਹੀ ਕਹਿੰਦਾ ਵਾ, ਜਿੰਨੇ ਵੀ ਬੰਦੇ ਚਿੱਟਾ ਲਾਉਂਦੇ ਨੇ ਉਹਨਾਂ ਨੂੰ ਗੋਲੀ ਮਾਰੀ ਜਾਵੇ। ਧਿਆਨ ਨਾਲ ਟਾਈਮ ਤੇ ਅਗਲਾ ਬੱਚਾ ਨਾ ਅੱਛਾ,
ਨਹੀਂ, ਚਿੱਟਾ ਵੇਚਣ ਵਾਲੇ ਨੇ।
ਚਿੱਟਾ ਐਲਾਨ ਕਰਕੇ ਕਰ ਰਹੇ ਅਸੀਂ।
ਚਿੱਟਾ ਕੌਣ ਵੇਚਦਾ ਉਹ ਦੱਸਦਾ ਫਿਰ ਤੂੰ।
ਚਿੱਟਾ ਉਹ ਆਪਾਂ ਨੂੰ ਨਹੀਂ ਪਤਾ ਉਹ
ਤੂੰ ਲੈਂਦਾ ਕਿੱਥੋਂ ਆ? ਤੂੰ ਕਿੱਥੋਂ ਲੈਂਦਾ?
ਕਹਿੰਦਾ ਇਹ ਲੈਂਦਾ ਕਿੱਥੋਂ ਹੈ,
ਤੂੰ
ਰੇਟ ਤੇ
ਮਿਲਣਾ ਕਿੱਥੋਂ ਲੈਂਦਾ ਹੈ?
ਕਿੱਥੋਂ ਲੈਂਦਾ? ਇੰਜੈਕਸ਼ਨ ਕਿੱਥੋਂ ਲਾਉਂਦਾ? ਜਿਹੜੇ ਲੱਗੇ ਉਹ ਕਿੱਥੋਂ ਲਾਉਂਦਾ?
ਯਾਰ ਤੁਸੀਂ ਆਪਣੇ ਨਹੀਂ, ਤੁਸੀਂ ਇਹ ਕਹਿੰਦੇ ਹੋ ਭਾਈ, ਤੁਸੀਂ ਇਹ ਕਹਿੰਦੇ ਹੋ ਕਿ ਤੁਸੀਂ ਫੜਾਓ,
ਨਹੀਂ ਨਹੀਂ ਲਾਂਦਾ, ਲਾਂਦਾ ਲਾਂਦਾ। ਉਹਦੇ ਉਹਦੇ ਇੰਜੈਕਸ਼ਨ ਦਿਖਾਣ ਡਿਆ ਮੈਂ ਇੰਜੈਕਸ਼ਨ ਲਾਂਦਾ। ਹਾਂ, ਆ ਦੇ।
ਚਿੱਟੇ ਵਾਲੇ ਨੂੰ ਮਾਰ ਦੋ ਭਾਈ।
ਅਸੀਂ ਕਿਤੋਂ ਫੜੇ ਤੁਸੀਂ?
ਇਹ ਤੂੰ ਕਿੱਦਾਂ ਕਰ ਸਕਦਾ?
ਟੈਂਕੀ ਦੇ ਉੱਤੇ ਏਦਾਂ ਦਾ ਕਰਨ ਦਿਆ ਸੀ।
ਆ ਏਦਾਂ ਏਦਾਂ ਕਰਨ ਡਿਆ।
ਹੂੰ
ਚਿੱਟਾ ਜਾਂ ਕੋਈ ਲੱਗਾ ਹੀ ਉਹ ਲਾਂਦਾ ਤੇ ਦੇਖ ਲਓ ਭਾਈ।
ਤੂੰ
ਕਿ ਉਹ ਯਾਰ
ਹਾਂ,
ਇੱਕ ਮੈਨੂੰ ਗੱਲ ਦੱਸ ਯਾਰ, ਕਿਉਂ ਮਤਲਬ ਕਿ ਆਪਾਂ ਇਹ ਬਹਿੰਸਾਂ 'ਚ ਪੈਂਦੇ ਪਏ ਆ ਹੈ?
ਹੂੰ ਤੂੰ ਮੰਨ ਲਾ ਜੇ ਤੂੰ ਚੋਰੀ ਕੀਤੀ ਆ।
ਤੈਨੂੰ ਆਪ ਨਹੀਂ ਸਮਝ ਹੈਗੀ ਕਿ ਤੂੰ ਨਸ਼ੇ ਲਈ ਸਾਰਾ ਕੁਝ ਕਰਦਾ ਪਿਆ
ਉਹ ਕਹਿੰਦਾ ਪਿਆ ਮੈਂ ਨਸ਼ਾ ਕਰਨਾ ਜੀ।
ਹਾਂ।
ਹਾਂ, ਨਸ਼ਾ ਕਬਾੜੇ ਨਹੀਂ ਜਾ ਰਹੇ, ਉਹਨੂੰ ਕੋਈ ਫੜਦਾ ਨਹੀਂ ਹੈਗਾ ਨਸ਼ੇ ਦੇ।
ਪਹਿਲਾਂ ਕਹਿੰਦਾ ਮੇਰੀ ਕੁੜੀ ਮਰ ਗਈ।
ਆਪਣੀ ਆ ਫੜੋ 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 ਫੜੋ। ਮੈਂ ਉੱਥੋਂ ਕੈਮਰਾ ਛੱਡ ਦੋ ਉਹਦਾ ਉੱਪਰ।
ਦੋ ਮਿੰਟ ਭਾਈ, ਇਹ ਦੇਖ ਲਓ, ਕੰਪਲੇਂਟ ਕਰਨ ਲਈ ਕੋਈ ਪੁਲਿਸ ਵਾਲਾ ਤਿਆਰ ਨਹੀਂ ਹੈਗਾ। ਕਿਉਂ? ਕਿਉਂਕਿ ਬਾਅਦ ਚੋਂ ਪਤਾ ਨਹੀਂ ਕਿਹਨੇ ਕੀ ਕਰਨਾ ਹੈ। ਹੁਣ ਗੱਡੀ ਨੰਬਰ ਪੀਸੀਆਰ ਲੈ ਗਈ ਹੈਗੀ ਹੈ।
ਉਹਨੇ ਛੱਡ ਦੇਣਾ ਅੱਗੇ ਅੱਗੇ, ਉਹਨੇ ਕੀ ਕਰਨਾ?
ਉਹ ਉਹੀ ਚੀਜ਼ ਹੈ ਨਾ, ਹੁਣ ਇਹ ਪਤਾ ਕਰੋ ਕਿ ਇਹ ਸ਼ਮਸ਼ੇਰ ਜੀ ਦੇ ਉੱਤੇ ਕੱਲ ਦਾ ਕੀ ਇਹਨਾਂ ਨੇ ਐਕਸ਼ਨ ਲਿਆ ਕਿ ਨਹੀਂ ਲਿਆ।
ਉਹਨੇ ਛੱਡ ਦੇਣਾ ਹੈ।
ਜੇ ਤੁਸੀਂ ਆਪਣੀ ਚੀਜ਼ਾਂ ਚ- ਚਾਹੁੰਦੇ ਹੈਗੇ ਹੋ, ਤੁਸੀਂ ਇਹ ਦੇਖੋ ਨਾ ਕਿ ਇਹਨਾਂ ਦੇ ਪਿੱਛੇ ਕਾਰਨ ਕੀ ਹੈ। ਇਹਦੇ ਪਿੱਛੇ ਕਾਰਨ ਹੈਗਾ ਨਸ਼ਾ, ਉਹ ਕੋਈ ਫੜਦਾ ਨਹੀਂ, ਪੁਲਿਸ ਵਾਲੇ ਕੋਈ ਕੰਮ ਕਰਕੇ ਰਾਜੀ ਨਹੀਂ ਹੈਗੇ। ਇਹਨਾਂ ਕੋਲੋਂ ਜਵਾਬ ਦੇ ਕੀ ਉਹਦਾ ਜਵਾਬ ਦੱਸੋ।
ਜਵਾਬ ਦੱਸੋ ਨਾ, ਇਹਨਾਂ ਕੋਲ ਲੈਂਦਾ ਕੌਣ ਹੈ? ਡੀਸੀ ਆਫਿਸ ਬੈਠਾ ਹੁੰਦਾ, ਉਹਨੂੰ ਨਹੀਂ ਪਤਾ ਕਿ ਸਵੇਰ ਦਾ ਕੀ ਸ਼ਡਿਊਲ ਬਣਾਉਣਾ ਹੈ, ਕਿਸ ਬੰਦੇ ਕੋਲੋਂ ਕੀ ਚੀਜ਼ ਪੁੱਛਣੀ ਹੈ। ਇਹਨਾਂ ਨੂੰ ਪਤਾ ਨਹੀਂ ਹੈਗਾ ਜਲੰਧਰ 'ਚ ਕੀ ਚੱਲਦਾ, ਕੀ ਨਹੀਂ ਚੱਲਦਾ।
ਤੁਸੀਂ ਭਾਈ ਥਾਣੇ ਜਾ ਕੇ ਕਰੋਗੇ ਕੰਪਲੇਂਟ?
ਭਾਜੀ, ਥਾਣੇ ਜਾ ਕੇ ਇੱਕ ਮੈਨੂੰ ਗੱਲ ਦੱਸੋ, ਅਗਲਾ ਬੰਦਾ ਇੱਥੇ ਆਇਆ ਤੇ ਇਹਨੇ ਇੱਥੇ ਕੰਪਲੇਂਟ ਕਿਉਂ ਨਹੀਂ ਕੀਤੀ? ਕਿੱਥੇ ਨੇ ਉਹ ਬੰਦੇ ਜਿਹੜੇ ਕਹਿੰਦੇ ਨੇ ਕਿ ਸਾਰਾ ਕੁਝ ਆਨਲਾਈਨ ਹੋਏਗਾ, ਇਹ ਹੋਏਗਾ, ਉਹ ਹੋਏਗਾ? ਤੁਸੀਂ ਮੈਨੂੰ ਦੱਸੋ, ਤੁਸੀਂ ਆਪਣੀ ਦੋਸਤ ਆਏ ਪੰਜ ਸੌ ਦੀ ਦਿਹਾੜੀ ਤੋੜ ਕੇ ਤੁਸੀਂ ਕੰਪਲੇਂਟ ਕਰਨ ਜਾ ਸਕਦੇ ਹੋ? ਕੀ ਇੱਕ ਆਮ ਬੰਦਾ ਇੰਨਾ ਅੱਜ ਦੀ ਡੇਟ ਦੇ ਵਿੱਚ ਹੈਗਾ, ਜਾਂ ਤਾਂ ਪੁਲਿਸ ਮੁਆਵਜ਼ਾ ਦੇਵੇ ਉਸ ਚੀਜ਼ ਦਾ, ਜਾਂ ਬੰਦੇ ਨੇ ਤੇ ਆਪਣੀ ਤਨਖਾਹ ਤੋੜੀ ਹੈ, ਉਹਦਾ ਮੁਆਵਜ਼ਾ ਤਾਂ ਵੈਸੇ ਹੀ ਸਾਰੇ ਚੱਲਦੇ ਆ ਪੁਲਿਸ ਸਟੇਸ਼ਨ, ਫਿਰ ਤੁਸੀਂ ਵੀ ਤਾਂ ਜੇ ਜਾ ਸਕੋ, ਮੈਂ ਵੀ ਜਾ
ਮੰਨ ਲਓ ਜੇ ਨਾ ਦੇਖਦੇ ਤਾਂ ਚੋਰ ਲੈ ਗਿਆ ਸੀ ਕੰਮ ਕੱਢ ਕੇ।
ਭਾਜੀ, ਚੋਰ ਲੈ ਗਿਆ ਸੀਗਾ। ਦੂਜੀ ਜਗ੍ਹਾ ਲੈ ਦੱਸੋ ਨਾ ਕਿ ਕੰਮ ਕੌਣ ਕਰਦਾ ਪਿਆ ਅੱਜ ਦੀ ਡੇਟ ਦੇ ਵਿੱਚ?
ਅੱਗੇ ਰੁਕੀ ਹੋਈ ਆ, ਉਹ ਦੇਖੋ।
ਆਈਡੀ ਮਾੜੀ ਪਿੱਛੇ ਕਰਿਓ।
ਜਿਹੜੀ ਗੱਡੀ ਸੀ ਉਹ ਰੁਕੀ ਹੋਈ ਆ।
ਹਾਂ ਦੇਖ ਲੈਂਦੇ ਆ, ਦੇਖ ਲੈਂਦੇ ਉਹ ਕੀ ਕਰਦੇ ਆ। ਚਲੋ ਆਜੋ, ਆਜੋ, ਦੋ ਮਿੰਟ ਦੇਖ ਲਈਏ ਕੀ ਕਰਦੇ ਨੇ, ਉੱਥੇ ਦਾ ਕੀ ਵਿਵਹਾਰ ਹੈ।
ਕੋਈ ਗੱਲ ਨਹੀਂ, ਤੁਸੀਂ ਕਰੋ ਕੰਪਲੇਂਟ।
ਭਾਜੀ, ਹੋਣੀ ਨਹੀਂ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਤੁਸੀਂ ਵੀ ਇੱਥੇ ਹੀ ਰੁਕਦੇ ਪਏ। ਕਿਉਂ? ਕਿਉਂਕਿ ਸਭ ਨੂੰ ਪਤਾ ਦਿਹਾੜੀਆਂ ਖਰਾਬ ਹੋਣੀਆਂ, ਕੌਣ ਕਰੇਗਾ? ਭਾਜੀ, ਇੱਕ ਮੈਨੂੰ ਗੱਲ ਦੱਸੋ, ਇਹਦੇ ਤੇ ਦੇਖਦਾ ਕੌਣ ਪਿਆ ਹੈ? ਜਨਤਾ ਨੂੰ ਆਪ ਨਹੀਂ ਪਤਾ ਕਿ ਉਹ ਕਰਦੀ ਕੀ ਪਈ ਹੈ। ਵੋਟਾਂ ਲੈਣ ਲਈ ਸਾਰੇ।
ਤੁਸੀਂ ਆਨਲਾਈਨ, ਜੇ ਤੁਹਾਨੂੰ ਪਤਾ ਆਨਲਾਈਨ ਪ੍ਰੋਸੈਸ ਕੀ ਹੈਗਾ।
ਭਾਈ, ਅੱਜ ਦੀ ਡੇਟ ਵਿੱਚ ਇਹ ਦੱਸੋ, ਆਨਲਾਈਨ ਦਾ ਪ੍ਰੋਸੈਸ ਪਤਾ ਕਿਹਨੂੰ ਹੈ? ਇਹ ਜਾਗਰੂਕ ਕਿਹਨੂੰ ਕਰਦੇ ਨੇ? ਇਹ ਜਿਹੜੇ ਵੀ ਬੰਦੇ ਨੇ ਕੌਂਸਲਰ ਦੇ ਇਲੈਕਸ਼ਨ ਦੇਣਾ, ਉਹਨੇ ਕਦੀ ਇਹ ਤੇ ਦੇਖਣਾ ਨਹੀਂ ਕਿ ਕੰਮ ਕਿੱਦਾਂ ਕਰਨਾ ਹੈ, ਇਹ ਦੇਖਣਾ ਕਿ ਬਾਅਦ ਚ ਪੈਸੇ ਕਿੱਦਾਂ ਇਕੱਠੇ ਕਰਨੇ ਨੇ।
ਲੱਗਾ ਸੀ ਭਾਜੀ?
ਅੱਧਾ ਘੰਟਾ ਕੇ ਪਹਿਲੇ ਇੱਥੇ ਘੁੰਮਣ ਡਿਆ ਸੀ।
ਭਾਈ, ਮਾਈਕ ਥੱਲੇ
ਆਪਾਂ ਇਸ ਕੋਨੇ ਤੋਂ ਦੇਖਣ ਦੇ ਸ਼ੀਸ਼ੇ ਤੋਂ ਇਹਨੂੰ। ਇਹਨੇ ਜਿੱਦਾਂ ਹੀ ਮੋਟਰਸਾਈਕਲ ਨੂੰ ਚਾਬੀ ਲਈ, ਮੈਂ ਨੱਸ ਕੇ ਇਹਨੂੰ ਪਹਿਲਾਂ ਫੜਿਆ। ਇਹ ਕਹਿੰਦਾ ਜੀ ਮੇਰਾ ਮੋਟਰਸਾਈਕਲ ਹੈ, ਮੈਂ ਉਹਦੀ ਚਾਬੀ ਲਾ ਰਿਹਾ ਜੀ ਇਹਨੂੰ।
ਅੱਛਾ।
ਤੇ ਇਹਨੂੰ ਆਪਾਂ ਫੜ ਲਿਆ। ਅੱਧਾ ਘੰਟਾ ਹੋ ਗਿਆ ਰੇਕੀ ਕਰਨਾ, ਇੱਧਰ ਘੁੰਮਣ ਡਿਆ, ਕਦੀ ਇੱਧਰ ਜਾ ਰਿਹਾ, ਕਦੀ ਉੱਧਰ ਬੈਠਦਾ, ਕਦੀ ਇੱਧਰ ਬੈਠਦਾ। ਜਿੱਦੇ ਇਹਨੇ ਮੋਟਰਸਾਈਕਲ ਨੂੰ ਚਾਬੀ ਲਾਈ ਹੈ, ਆਪਾਂ ਇਹਨੂੰ ਫੜ ਲਿਆ ਜੀ।
ਮੋਟਰਸਾਈਕਲ ਨੂੰ ਚਾਬੀ ਲਾ ਲਈ ਸੀ ਇਹਨੇ?
ਲਾ ਲਈ ਸੀ, ਅੰਦਰ ਬਾਹਰ ਲਈ ਸੀ ਚਾਬੀ। ਜਿੱਦੇ ਮੈਂ ਬਾਹਰ ਆਇਆ, ਇਹਨੇ ਚਾਬੀ ਬਾਹਰ ਕੱਢ ਲਈ ਆਪਣੀ। ਚਾਬੀ ਇਹਦੇ ਹਾਲੇ ਵੀ ਜੇਬ 'ਚ ਪਈ ਹੈ। ਚਾਬੀ ਤੇਰੇ ਕਾਕਾ ਜੇਬ 'ਚ ਹੀ ਪਈ ਹੈ, ਕੱਢੋ ਇਹ। ਉਹ ਚਾਬੀ ਇਹਦੀ ਲਈ ਕਿਸੇ ਨੇ ਨਹੀਂ।
ਕੀ ਨਾਂ ਕੀ ਭਾਈ ਆਪਣਾ?
ਮੇਰਾ ਨਾਮ ਤਰੁਣ ਹੈ ਭਾਜੀ।
ਕੀ ਗੱਲ ਕੀ ਗੱਲ ਕੀ ਹੋਈ ਹੈ?
ਇਹ ਅੱਧੇ ਘੰਟਾ ਹੋ ਗਿਆ ਭਾਈ ਇੱਥੇ ਘੁੰਮਣ ਡਿਆ ਸੀ, ਸਾਨੂੰ ਸ਼ੱਕ ਹੋ ਗਿਆ ਸੀ ਮੋਟਰਸਾਈਕਲ ਚੱਕੇਗਾ ਇਹ ਕਿਉਂਕਿ ਇੱਥੋਂ ਬਿਲਡਿੰਗ ਤੋਂ ਅੱਗੇ ਵੀ ਘੱਟੋ ਘੱਟ ਦਸ ਤੋਂ ਪੰਦਰਾਂ ਮੋਟਰਸਾਈਕਲ ਚੱਕੇ ਗਏ ਹੋਏ ਨੇ।
ਜੀ।
ਆਹ ਕਾਰ ਦੀ
ਅੱਜ ਆਹ ਦੀ ਕਾਰ ਦੀ ਚਾਬੀ ਇਹਨੇ ਆਹ ਆਹ ਫੜੀ ਸੀ ਚਾਬੀ ਇਹਨੇ।
ਅੱਛਾ ਜੀ।
ਆ ਇੱਧਰ ਓਏ, ਆਹ ਤੇਰੀ ਚਾਬੀ ਹੈ?
ਹਾਂ ਬ੍ਰਦਰ, ਕੀ ਨਾਂ ਕੀ ਆਪਣਾ?
ਚਾਬੀ ਹੈ, ਇਹ ਚਾਬੀ ਲਾ ਰਿਹਾ ਸੀ ਉੱਥੇ।
ਹੈਲੋ ਵੀਰੇ, ਨਾਮ ਕੀ ਆਪਣਾ?
ਚਾਬੀ ਮੇਰੇ ਇਹਨਾਂ ਨੇ ਹੱਥ 'ਚ ਫੜੀ ਹੈ, ਵਿੱਚੋਂ ਮੋਟਰਸਾਈਕਲ ਨਹੀਂ ਕੱਢੀ ਹੈਗੀ।
ਮੋਟਰਸਾਈਕਲ ਮੋਟਰਸਾਈਕਲ ਚਾਬੀ ਲਾ ਰਹੀ ਤੇ ਕੋਨੇ ਖੜਾ ਸੀ ਨਹੀਂ ਤੇ ਨਾਲ
ਮੋਟਰਸਾਈਕਲ ਵੀ ਚੈੱਕ ਕਰੋ ਪਹਿਲਾਂ।
ਮੋਟਰਸਾਈਕਲ ਚੱਕਦਾ ਪਿਆ ਸੀ ਕਿ ਨਹੀਂ? ਨਹੀਂ ਚੱਕਦਾ ਪਿਆ ਸੀ।
ਇਹ ਚਾਬੀ
ਉਹਨਾਂ ਨੇ ਤੈਨੂੰ ਉੱਥੇ ਫੜ ਲਿਆ।
ਮੈਂ ਉੱਥੇ ਬੈਠਾ ਪਹਿਲਾਂ ਸਾਹਮਣੇ ਬੈਠਾ ਸੀ।
ਆਪਣੀ ਸਵਿਫਟ ਦੀ ਚਾਬੀ ਫੜ।
ਹਾਂ।
ਇਹਨਾਂ ਨੇ ਨਾਲ ਹੀ
ਆ ਲੈ ਆਪਣੀ ਸਵਿਫਟ ਦੀ ਚਾਬੀ।
ਹਾਂ। ਨਾਮ ਕੀ ਤੇਰਾ? ਰਹਿਣਾ ਕਿੱਥੇ?
ਮੈਂ ਸਾਹਮਣੇ ਨਹੀਂ ਲਾਈ ਚਾਬੀ ਜਿਹੜਾ।
ਰਹਿਣਾ ਨਾਮ ਕੀ ਤੇਰਾ? ਨਾਮ ਕੀ ਆ ਤੇਰਾ?
ਇਹਨਾਂ ਨੂੰ ਵੀ ਆਪਾਂ ਫੋਨ ਕੀਤਾ, ਇਹਨਾਂ ਦੇ ਮਾਲਕ
ਕੋਈ ਨਾ
ਵੀਰੇ, ਨਾਮ ਨਾਮ ਕੀ ਤੇਰਾ?
ਕਦੀ ਜ਼ਿੰਦਗੀ 'ਚ ਨਹੀਂ ਨਸ਼ਾ ਸੁੱਧਰ ਸਕਦਾ ਜੇ ਤੁਸੀਂ ਇਦਾਂ ਹੀ ਕਰ ਰਹੇ ਹੋ।
ਗੱਲ ਕੀ ਹੋਈ? ਮੈਟਰ ਪੂਰਾ ਕਲੀਅਰ ਕਰ ਦੋ ਮਾੜਾ।
ਭਾਜੀ, ਅੱਧੇ ਘੰਟੇ ਤੋਂ ਪਹਿਲਾਂ ਮੋਟਰਸਾਈਕਲ ਦੀ ਰੇਕੀ ਕਰ ਰਿਹਾ, ਕਦੀ ਸਾਹਮਣੇ ਬੈਠ ਰਿਹਾ, ਕਦੀ ਇੱਧਰ ਬੈਠਾ। ਪਹਿਲੇ ਤੇ ਕੋਨੇ ਤੇ ਬੈਠਾ ਜਿੱਥੇ ਮੋਟਰਸਾਈਕਲ ਲੱਗਾ। ਉੱਠ ਕੇ ਦੇਖਿਆ ਕਿ ਇੱਧਰ ਕੋਈ ਆਦਮੀ ਆ, ਫਿਰ ਉੱਧਰ ਬੈਠਾ, ਫਿਰ ਉਹ ਸਾਹਮਣੇ ਬੈਠਾ, ਫਿਰ ਆ ਕੇ ਮੋਟਰਸਾਈਕਲ ਤੇ ਬੈਠਾ। ਆਪਾਂ ਇੱਥੋਂ ਆਪਣੇ ਆਫਿਸ ਤੋਂ ਅੰਦਰੋਂ ਦੇਖ ਰਹੇ ਸੀ, ਜਿੱਦੇ ਇਹਨੇ ਮੋਟਰਸਾਈਕਲ ਨੂੰ ਚਾਬੀ ਲਾਈ ਹੈ, ਮੈਂ ਇਹਨੂੰ ਫੜ ਲਿਆ।
ਹੂੰ।
ਤੇ ਉਸ ਤੋਂ ਬਾਅਦ ਕਹਿੰਦਾ ਜੀ ਮੈਂ ਕੀ ਚਿੱਟਾ ਲਾਣਾ, ਕੀ ਕੀ ਕਹਿ ਰਿਹਾ ਜੀ? ਕੁੜੀ ਮੇਰੀ ਮਰ ਗਈ ਹੈ ਜੀ, ਮੈਂ ਚਿੱਟਾ ਨਸ਼ੇ ਕਰਦਾ ਜੀ, ਮੈਂ ਮੈਂ ਇਹਦੇ ਕਰਕੇ ਚੱਕਰ ਲੱਗਾ। ਇਹ ਚੀਜ਼ ਇਹਨੇ ਆਪ ਬਾਈਕ ਦਾ ਭਾਈ ਸਾਹਿਬ ਆ ਖੜੇ ਆ।
ਬਾਈ ਜੀ, ਬਾਈਕ ਕਿਹਦੀ ਸੀ ਜਿਹਨਾਂ ਨੂੰ ਚੱਕਰ
ਇਹਨਾਂ ਦੇ ਮੈਡੀਕਲ ਵਾਲੇ ਸਰ ਨੂੰ ਵੀ ਮੈਂ ਦੱਸਿਆ ਕਿ ਚੋਰ ਖੜਾ ਹੈ, ਧਿਆਨ ਰੱਖਿਓ। ਉਹ ਵੀ ਰੇਕੀ ਕਰਨ ਦੇ ਸੀ, ਉਹਨਾਂ ਨੇ ਵੀ ਦੇਖਿਆ ਕਿ ਖੜਾ ਦੇਖ ਰਿਹਾ ਹੈ। ਜਦੇ ਉਹ ਨਾਲੇ ਉਹ ਵੀ ਬਾਹਰ ਆ ਗਏ।
ਕਈ ਵਾਰ ਪਹਿਲੇ ਵੀ ਪਾਇਆ ਗਿਆ ਕਿ ਪਹਿਲੀ ਵਾਰੀ ਆਇਆ ਸੀ?
ਇਹਨੂੰ ਆਪਾਂ ਵੀ ਪਹਿਲੀ ਵਾਰੀ ਫੜਿਆ ਵੀ ਕਿ ਕੋਈ ਸਾਡੇ ਤੋਂ ਪੰਦਰਾਂ ਵੀਹ ਮੋਟਰਸਾਈਕਲ ਚੱਕੇ ਗਏ ਆਲਰੇਡੀ, ਤੇ ਜਿੱਥੇ ਸਾਨੂੰ ਲੱਗਿਆ ਕਿ ਹੈ, ਆਪਾਂ ਅੱਧੇ ਘੰਟੇ ਤੋਂ ਅੰਦਰ ਖੜੇ ਹੋ ਕੇ ਦੇਖ ਰਹੇ, ਪੂਰਾ ਸਟਾਫ ਦੇਖ ਰਿਹਾ।
ਇਹਦੀ ਕੋਈ ਤੁਸੀਂ ਪਤਾ ਕੀਤਾ ਕਿ ਇਹ ਕਾਰ ਦਾ ਵਗੈਰਾ ਵੀ ਕੋਈ ਕਾਰ ਵਗੈਰਾ ਵੀ ਹੈ?
ਨਾ ਨਾ, ਇਹ ਭਾਈ ਹੋਣੀ ਦੀ ਚਾਬੀ ਕਿਹੜੀ ਹੈ? ਸੁਜ਼ੂਕੀ ਦੀ ਚਾਬੀ ਹੈ ਤੇ ਕਾਰ ਦੀ ਚਾਬੀ ਹੈ ਹੀ ਨਹੀਂ ਇਹਦੇ ਕੋਲ।
ਕੋਈ ਸੀਸੀਟੀਵੀ ਪੁਲਿਸ ਸੀਸੀਟੀਵੀ ਹੈਗੀ ਵਗੈਰਾ? ਸੀਸੀਟੀਵੀ 'ਚ ਆ ਗਿਆ ਸਾਹਮਣੇ ਇਹ ਸਾਰਾ?
ਬਿਲਕੁਲ ਆਏਗਾ ਜੀ, ਸੀਸੀਟੀਵੀ ਕੈਮਰਾ ਸਾਹਮਣੇ ਵੀ ਲੱਗੇ, ਸਾਹਮਣੇ ਵੀ ਲੱਗਾ।
ਪੁਲਿਸ ਕੰਪਲੇਂਟ ਕਰ ਪੁਲਿਸ ਕੰਪਲੇਂਟ।
ਆ ਲਾਇਆ
ਜਦੋਂ ਵੀ ਪੁਲਿਸ ਅੱਗੇ ਅੱਗੇ।
ਹਾਂਜੀ ਸ਼ਮਸ਼ੇਰ ਜੀ, ਕੀ ਮਾਮਲਾ ਕੀ ਹੈ?
ਹਾਂਜੀ ਸਰ, ਕੰਪਲੇਂਟ ਕੀ ਆਈ ਤੁਹਾਨੂੰ?
ਵਾਇਰਲੈਸ ਕੀ ਆਈ?
ਮੈਡਮ, ਮਾਈਕ ਥੱਲੇ ਕਰੋ, ਮਾਈਕ ਥੱਲੇ ਕਰੋ।
ਹੂੰ ਇੱਕ ਸੌ ਬਾਰਾਂ ਦੀ ਕਾਲ ਤੋਂ ਉੱਥੋਂ ਆਏ ਪੀਸੀਆਰ ਤੋਂ।
ਹੂੰ
ਹੁਣ ਚਾਰ ਨੰਬਰ ਥਾਣੇ ਲੈ ਕੇ ਜਾਂਦੇ ਆ, ਬਾਕੀ ਫਿਰ ਕੋਈ ਕਰਦੇ ਵੈਰੀਫਾਈ।
ਸਰ, ਕੋਈ ਬਰਾਮਦ ਵੀ ਹੋਇਆ ਕੁਝ?
ਹਾਲੇ ਤਾਂ ਵੀਰੇ ਆਏ ਹੀ ਆ।
ਹੂੰ ਅੱਛਾ ਜੀ।
ਲੋਕਾਂ ਦਾ ਕਹਿਣਾ ਵੀ ਪਹਿਲਾਂ ਵੀ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਵਾ ਤੇ ਇਸੇ ਵਿਅਕਤੀ ਵੱਲੋਂ ਦਿੱਤਾ ਗਿਆ ਵਾ।
ਇਹ ਇਹਦਾ ਹੋਊਗਾ, ਵੈਰੀਫਾਈ ਕਰਾਂਗੇ ਆਪਾਂ, ਜਿੱਦਾਂ ਵੀ ਹੋਊਗਾ।
ਪਹਿਲੇ ਵੀ ਪਹਿਲੇ ਵੀ ਭਾਜੀ ਤੁਹਾਡੇ ਵੱਲੋਂ ਵੇਖਿਆ ਗਿਆ ਇਹਨੂੰ ਕੋਈ ਕਿਤੇ ਕਿਸੇ ਵਾਰਦਾਤ ਤੇ?
ਲੱਗਦਾ ਮੈਨੂੰ ਪਹਿਲਾਂ ਵੀ ਕਿਤੇ ਨਾ ਕਿਤੇ। ਕੋਈ ਨਹੀਂ, ਨਿਕਲ ਆਉਣੇ ਭਾਜੀ ਪਹਿਲੇ ਪਰਚੇ ਦੇ ਜਾ ਕੇ ਆਇਓ ਹੁੰਦਾ, ਮਾਈ ਜੀ ਦੇਖ ਲੈਂਦੇ ਇਹਦਾ ਕਰਕੇ ਸਰਚ ਮਾਰ।
ਕੀ ਨਾਮ ਹੈ ਸਰ ਆਪਣਾ?
ਮੇਰਾ ਸ਼ਮਸ਼ੇਰ ਸਿੰਘ।
ਕਿਹੜੇ ਥਾਣੇ ਤੇ ਭਾਜੀ?
ਸਾਰਾ ਇਹ ਨਾਲ ਚਾਰ ਨੰਬਰ ਥਾਣੇ ਤੋਂ।
ਓਕੇ।